ਦੂਸਰਾ ਦਾ ਬੇਟਾ ਉਹਦਾ, ਉਹਨੂੰ ਵਿਚਾਰੇ ਦਾ ਨਾਲ ਹੀ ਹੋਇਆ ਉਹਦਾ
ਭਾਜੀ, ਇਹਦੇ ਮੁੰਡੇ ਆਤਿਸ਼ਬਾਜ਼ੀ ਚਲਾਉਣ ਡੇ।
ਹੂੰ
ਇਹ ਨਾ ਕਿਤੇ ਉਹ ਪਟਾਸ ਲਿਆ ਕੇ ਤੇ ਉਹਨਾਂ ਚਲਾਈ ਇਹਦੇ ਵਿੱਚ ਆ ਜਿਹੜੀ ਮੁੰਡੇ ਚਲਾਉਂਦੇ ਆ।
ਹੂੰ ਅੱਛਾ।
ਕੀ ਹੋਈ ਸਾਨੂੰ ਇਹ ਹੁਣ ਭਾਣੇ ਤਾਂ ਨਹੀਂ ਪਤਾ ਵੀ ਇਹ ਮੁੰਡੇ ਚਾਰੇ ਪੰਜੇ ਸਾਡੇ ਉਹਨੂੰ ਕੀ ਕੁੱਟਣ ਡੇ ਸੀ ਜਾਂ ਕੀ ਕਰਨ ਲੱਗੇ ਤੇ ਬਲਾਸਟ ਹੋਇਆ ਵਾ।
ਹੂੰ
ਇਹ ਉਹਦੇ ਨਾਲ ਬੜੇ ਜ਼ਿਆਦਾ ਗੰਭੀਰ ਜ਼ਖਮੀ ਹੋ ਗਏ।
ਕਿੰਨੇ ਦੀ ਨੁਕਸਾਨ ਹੋਇਆ, ਕਿੰਨੇ ਦਾ?
ਤੇ ਜੀ ਹੈਗੇ ਜੇ ਭਾਜੀ ਪੰਜ ਦੇ ਮੁੰਡੇ ਨੇ ਤੇ ਦੋ ਲੇਡੀਜ਼ ਨੇ ਜਿਹੜੀਆਂ ਉਹਨਾਂ ਨੂੰ ਸੱਦਣ ਆਈਆਂ ਸੀ ਵੀ ਆਓ ਅੰਦਰ ਪ੍ਰਸ਼ਾਦਾ ਪਾਣੀ ਪੱਕਾ ਤੇ ਤੁਸੀਂ ਆ ਲਓ, ਆਉਂਦੀਆਂ ਸੀ ਉਹ ਸੱਦਣ ਇਹਨਾਂ ਨੂੰ। ਤੇ ਉਹ ਜਦੋਂ ਉਹ ਕਿਤੇ ਆਈਆਂ ਤੇ ਉਹ ਵੀ ਲਪੇਟ ਚ ਆ ਗਈਆਂ।
ਸਾਹਮਣੇ ਘਰ ਆ?
ਹਾਂ, ਇਹਨਾਂ ਦੇ ਇਹਦੇ ਜਵਾਈ ਸੀ ਤੇ ਇੱਕ ਇਹਦਾ ਬੇਟਾ ਸੀ, ਦੋ ਇਹਦੇ ਨੇ।
ਅੱਛਾ ਅੱਛਾ।
ਹਾਂਜੀ ਮੇਰੇ, ਹਾਂਜੀ ਮੇਰੇ ਭਤੀਜੇ ਆ।
ਦੋ ਪਰਿਵਾਰਾਂ ਦੇ ਆ।
ਇੱਥੇ ਪਿਆ ਸੀ ਕੋਈ, ਇੱਥੇ ਇਸ ਤਰ੍ਹਾਂ ਖਿਲਰਿਆ ਪੁਲਰਿਆ ਤੇ ਹਨੇਰਾ ਬਹੁਤ ਸੀ, ਹਨੇਰਾ ਬੜਾ ਸੀ ਤੇ ਇਹਨਾਂ ਮਾਰੀਆਂ ਚੀਕਾਂ ਚੂਕਾਂ ਤੇ ਕੋਈ ਲਾਗੋਂ ਗੁਆਂਢੀ ਆਏ ਉਸੇ ਵੇਲੇ ਭੱਜੇ ਤੇ ਫੜ ਕੇ ਇੱਕ ਗੱਡੀ ਪ੍ਰਾਹੁਣੇ ਦੀ ਸੀ, ਉਹ ਆਪਾਂ ਕੱਢੀ ਉਹਨੇ ਮੁੰਡੇ ਨੇ ਤੇ ਇੱਕ ਆਪਾਂ ਮੁੰਡੇ ਡੇਰੇ ਵਾਲੇ ਲੈ ਕੇ ਪਾ ਕੇ ਲੈ ਗਏ।
ਖੁੱਲ੍ਹਾ ਖੁੱਲ੍ਹਾ ਗਿਆ। ਹੂੰ ਹਾਂਜੀ
ਮੈਂ ਬਾਅਦ ਚ ਗਿਆ ਨਾ ਵੀਰਾਂ ਨੂੰ ਲੈ ਕੇ ਨਾਲ।
ਦਿੱਤੀ ਆ ਵੀ ਇੰਨੀ ਮਾਤਰਾ 'ਚ ਨਿਆਣਿਆਂ ਨੂੰ ਨਹੀਂ ਦੇਣੀ ਚਾਹੀਦੀ।
ਹਾਂਜੀ।
ਹਾਂਜੀ, ਇਹ ਹਾਦਸਾ ਇਹ ਕਾਰਨ ਬਣਿਆ ਜੀ।
ਕਿੰਨੇ ਦੀ ਜ਼ਖਮੀ ਹੋਏ ਤੁਹਾਡੇ?
ਇਹਦੇ ਵਿੱਚ 7 ਜੀ ਜ਼ਖਮੀ ਜੀ, 2 ਲੇਡੀਜ਼ ਤੇ 5 ਜੈਂਟਸ, ਤੇ ਉਹਦੇ ਵਿੱਚ 3 ਮੁੰਡੇ ਆ। ਇਹ ਮਤਲਬ 20 ਕੁ ਸਾਲਾਂ ਦੀ, 18 ਸਾਲਾਂ ਦੀ ਕਿਸੇ ਦੀ ਉਮਰ ਆ, ਕਿਸੇ ਦੀ 17 ਸਾਲ ਉਮਰ ਆ।
ਹਾਂਜੀ
ਤੇ ਬਹੁਤ ਕੰਡੀਸ਼ਨ ਬਹੁਤ ਮਾੜੀ ਉਹਨਾਂ ਦੀ। ਵੈਂਟੀਲੇਟਰ ਤੇ 2-3 ਜਣੇ, ਕੋਈ ਨੂੰ ਜਵਾਬ ਮਿਲ ਗਿਆ, ਕੋਈ ਦੀ ਅੱਖਾਂ ਦੀ ਰੋਸ਼ਨੀ ਚਲੀ ਗਈ ਇੱਕ ਅੱਧੇ ਦੀ। ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਜੀ ਪਰਿਵਾਰ ਦਾ ਜੀ।
ਬਸ ਨਾਲ ਸ਼ਾਮ ਨੂੰ।
ਹਾਂ, ਨਾ ਸਹਿਣ ਯੋਗ ਹੈ ਜੀ, ਬਹੁਤ ਮਤਲਬ ਇੱਕ ਪੀੜ੍ਹੀ ਖਤਮ ਹੋਣ ਵਾਲੀ ਗੱਲ ਹੈ ਜੀ।
ਗੁਰਨਾਮ ਸਿੰਘ ਤੇ ਸਤਨਾਮ ਸਿੰਘ ਦੋਵੇਂ ਤੇ ਭਰਾ ਨੇ, ਇਕੱਠੇ ਰਹਿੰਦੇ ਆ ਤੇ ਡੇਰੇ ਤੇ ਪਿੰਡ ਤੋਂ ਬਾਹਰ ਬਾਹਰ ਰਹਿੰਦੇ ਆ। ਇਹਨਾਂ ਦੇ ਬੱਚੇ ਕਿਤੇ ਰਾਤ ਤੇ ਦਿਵਾਲੀ ਹੋਣ ਕਰਕੇ ਪਟਾਕੇ ਚਲਾ ਰਹੇ ਸੀਗੇ। ਇਹਨਾਂ ਨੇ ਸਰ ਆਪਣੇ ਕੋਲੋਂ ਹੀ ਕੋਈ ਆਪਣਾ ਤੇ ਪਟਾਸ਼ ਵਗੈਰਾ ਤੇ ਲਿਆ ਕੇ ਤੇ ਖਰੀਦ ਕੇ ਉਹਦਾ ਤੇ ਪਟਾਕੇ ਤਿਆਰ ਕਰ ਰਹੇ ਸੀਗੇ।
ਹਾਂਜੀ।
ਜਿਸ ਸੰਬੰਧੀ ਬਲਾਸਟ ਹੋਇਆ ਵਾ, ਉਹਦੇ ਵਿੱਚ 5 ਜੈਂਟਸ ਆ ਤੇ 2 ਤੇ ਲੇਡੀਜ਼ ਨੇ ਤੇ ਜ਼ਖਮੀ ਹੋ ਗਏ 7 ਜਣੇ।
ਅੱਛਾ ਜੀ। ਸੱਤ ਜਣੇ ਹੋ ਗਏ। ਹਾਂਜੀ।
ਤੇ ਅੱਗੋਂ ਹੁਣ ਕੀ ਕਾਰਵਾਈ ਕਰ ਰਹੇ ਹੋ?
ਅਸੀਂ ਸਰ ਐਫਐਸਐਲ ਦੀ ਟੀਮ ਲਾਈ ਆ। ਪਹਿਲਾਂ ਤੇ ਜਿਹੜਾ ਤੇ ਬਲਾਸਟ ਹੋਇਆ ਜੀ, ਉਸ ਬਲਾਸਟ ਬਾਰੇ ਤੇ ਪਤਾ ਕਰਾਵਾਂਗੇ ਕਿ ਕਿਸ ਚੀਜ਼ ਦਾ ਸੀਗਾ ਉਹ। ਹਾਂਜੀ, ਉਸ ਤੋਂ ਬਾਅਦ ਸਰ ਜਿਹੜੇ ਆਪਣਾ ਕੁਝ ਜ਼ਖਮੀ ਨੇ, ਉਹਨਾਂ ਨੂੰ ਹਸਪੀਟਲ ਤੇ ਭੇਜਿਆ ਗਿਆ ਵਾ। ਸਭ ਤੋਂ ਪਹਿਲਾਂ ਉਹਨਾਂ ਦਾ ਇਲਾਜ ਕਰਾਉਣਾ ਸਾਡੀ ਪ੍ਰਾਇਓਰਟੀ।
ਹਾਂਜੀ।